ਸਾਰਾ ਕੁਝ ਓਕੇ ਬਾਈ। ਜਿਹੜਾ ਟਰੈਕਟਰ ਬੰਦਾ ਕੋਈ ਕਹਦੇ ਵੀ ਮੈਨੂੰ ਮੂਹਰਲਾ ਚੱਕਾ ਖੋਲ ਦੇ, ਸੌਦਾ ਕਰਕੇ ਵੀ ਕਹਦੇ, ਸੌਦਾ ਕਰਕੇ ਟਰੈਕਟਰ ਫੇਰ ਤੋਰੇ ਘਰੋਂ। ਜੇ ਉਹ ਕਹਦੇ ਮੈਨੂੰ ਮੂਹਰਲਾ ਚੱਕਾ ਖੋਲ ਕੇ ਗਲੀਸ ਚੈੱਕ ਕਰਾ ਦੇ ਵੀ ਨਵਾਂ ਕਿ ਪੁਰਾਣਾ।
ਠੀਕ ਹੈ।
ਜੇ ਕੋਈ ਬੰਦਾ ਕਹਦੇ ਡੀਜ਼ਲ ਫਿਲਟਰ ਚੈੱਕ ਕਰਨੇ ਆ, ਮੈਂ ਪਾਨਾ ਦੇ ਦਾਂਗੇ 13 ਨੰਬਰ, ਤੇ ਉਹਨਾਂ ਕੇ ਜਿਹੜਾ ਮਰਜ਼ੀ ਗਲਾਸ ਖੋਲ ਲਾ, ਪੁਰਾਣੇ ਫਿਲਟਰ ਨਿਕਲਿਆ ਇੱਥੇ ਹੀ ਟਰੈਕਟਰ ਛੱਡ ਦੇ।
ਉਹ ਵੀ ਕੱਢ ਕੇ ਦੇ ਦਿਓ।
ਟਾਇਰ ਬਾਈ ਆਪਾਂ ਨਵੇਂ ਪਾਏ ਆ ਅਪੋਲੋ ਕੰਪਨੀ ਦੇ, ਆ ਵੇਖ ਲਓ।
ਲੈ ਬਾਈ ਜੀ, ਫਰੰਟ ਤੋਂ ਤੁਸੀਂ ਦੇਖ ਸਕਦੇ।
ਅਪੋਲੋ ਮਹਿੰਗੇ ਟਾਇਰ ਪਾਏ ਆ ਇਹ, ਜਿਹੜੇ ਉੱਚੀ ਗੁੱਡੀ ਵਾਲੇ ਹੁੰਦੇ ਅਪੋਲੋ 'ਚ।
ਠੀਕ ਹੈ ਬਾਈ ਜੀ।
ਠੀਕ ਆ, ਹਾਂ ਪੂਰਾ ਬ੍ਰਾਂਡ, ਪੂਰਾ ਕੋਕਾ ਪੀਸਾ ਵੇਖ ਲਓ, ਵਿੱਚੋਂ ਵੀ ਚੈੱਕ ਕਰਾ ਦੇ, ਸ਼ੋ ਵਗੈਰਾ ਸਾਰਾ ਕੁਝ, ਬੈਟਰੀ ਬੂਟਰੀ ਜਿਵੇਂ ਏਜੰਸੀ ਨੇ ਕੰਪਨੀ ਨੇ ਬੈਟਰੀ ਦਿੱਤੀ ਆ ਉਵੇਂ ਟਰੈਕਟਰ ਦੇ ਸਿਰ ਤੇ ਬੈਟਰੀ ਪਈ ਆ, ਜੇ ਸਾਈਡ ਤੇ ਬਕਸਾ ਵੀ ਨਹੀਂ ਲੱਗਿਆ ਟਰੈਕਟਰ ਨੂੰ।
ਕਹਿ ਦਈਏ ਬ੍ਰਾਂਡ। ਠੀਕ ਹੈ ਜੀ।
ਇਹ ਟਰੈਕਟਰਾਂ ਦੇ ਨਾ ਜਿਵੇਂ ਆ ਕਟਾਈ ਇੱਕ ਸਾਈਡ ਕੰਪਨੀ ਚੋਂ ਆਉਂਦੀ ਆ, ਇਹ ਕੰਪਨੀ ਦਾ ਸਟੀਅਰਿੰਗ ਹੀ ਹੈ ਇਹਦੇ ਆਏ।
ਹਾਂਜੀ,
ਇਹ ਪਾਵਰ ਅੰਗੂਰ ਵਾਲਾ ਟਰੈਕਟਰ, ਜੇ ਬੰਦਾ ਚਲਾਊ ਆਵੇ ਵੀਲ ਵੀ ਦੂਜਾ ਲੱਗਾ, ਜੇ ਬੰਦਾ ਚਲਾਊ ਅਗਲਾ ਕਹੂ ਯਾਰ ਪਾਵਰ ਆ ਟਰੈਕਟਰ ਇਹ ਇੰਨਾ ਰੈਲਾ।
ਠੀਕ ਹੈ ਬਾਈ ਜੀ। ਪਾਵਰ ਵਾਂਗੂ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਖੜੇ ਆਂਗੇ ਮੋਗਾ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਐਤਵਾਰ ਹੁੰਦੀ ਹੈਗੀ। ਬਾਈ ਗੋਬਿੰਦ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੈ ਜੀ? ਹਾਂ ਵਧੀਆ ਜੀ, ਹੋਰ ਸੁਣਾਓ।
ਹਾਂਜੀ ਬਾਈ ਜੀ, ਵਧੀਆ ਜੀ। ਕਿੰਨੇ ਟਰੈਕਟਰ ਲੈ ਕੇ ਬਾਈ ਜੀ ਅੱਜ?
ਟਰੈਕਟਰ ਬਾਈ ਅੱਜ ਆਪਾਂ ਮੰਡੀ ਤੇ 3 ਟਰੈਕਟਰ ਲੈ ਕੇ ਆਏ ਆ ਜੀ ਵੇਚਣ ਖਾਤਰ, ਤੇ 5 ਤੋਂ 6 ਟਰੈਕਟਰ ਘਰੇ ਖੜੇ ਆ।
ਠੀਕ ਹੈ ਬਾਈ ਜੀ।
ਪਰ ਜਿਹੜੇ ਆਪਣੇ ਕੋਲੇ ਅੱਜ ਮੰਡੀ ਦੇ ਟਰੈਕਟਰ ਆਏ ਆ, ਆਪਾਂ ਇਹਨਾਂ ਟਰੈਕਟਰਾਂ ਦੀ ਅੱਜ ਜਾਣਕਾਰੀ ਦਿੰਨੇ ਆ ਗਾਹਕਾਂ ਨੂੰ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ।
ਤੇ ਘਰੇ ਵੀ ਅਵੇਲੇਬਲ ਹੁੰਦੇ? ਘਰੇ ਦੱਸ ਦਿਓ ਬਾਈ ਜੀ ਪਹਿਲਾਂ ਕਿਹੜੇ ਕਿਹੜੇ ਨੇਗੇ
ਘਰੇ ਆਪਣੇ ਕੋਲੇ ਬਈ ਫਾਰਮ ਟਰੈਕ 60 ਆ ਦੋ ਤਾਂ, Arjun trecter ਖੜੇ ਆ ਦੋ, ਤੇ ਇੱਕ ਆਪਣੇ ਕੋਲੇ ਖੜਾ DI 265, ਤਾਂ 5 ਟਰੈਕਟਰ ਖੜੇ ਆ ਘਰੇ ਆਪਣੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੋਗੇ ਮੰਡੀ ਦੀ, ਮੋਗੇ ਮੰਡੀ ਦੀ ਸ਼ਾਨ ਆ ਜਿਹੜਾ 265।
ਹਾਂ 265 ਤਾਂ ਬਹੁਤ ਨਵਾਂ ਟਰੈਕਟਰ ਆਪਾਂ ਕੱਲ੍ਹ ਲੈ ਕੇ ਆਏ ਹਾਂ, ਹਜੇ ਧੋਣ ਸਵਾਰਨ ਵਾਲਾ ਨਵਾਂ ਟਰੈਕਟਰ ਜਮਾਂ ਨੁਗਰਾ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਇੱਥੋਂ ਬਿਨਾਂ ਮੇਨ ਲੋਕੇਸ਼ਨ ਬਾਈ ਜੀ?
ਹਾਂ ਆਪਣੀ ਲੋਕੇਸ਼ਨ ਵੀਰੇ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਭਗਤੇ ਦੇ ਕੋਲੇ ਪਿੰਡ ਆਪਣਾ ਸੁਖਾਨੰਦ।
ਠੀਕ ਹੈ ਬਾਈ ਜੀ, ਜ਼ਿਲ੍ਹਾ ਮੋਗਾ।
ਹਾਂ ਭਗਤੇ ਭਾਈ ਦੇ ਕੋਲੇ ਪਿੰਡ ਸੁਖਾਨੰਦ ਆ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਸਰਵਿਸ ਘਰੇ ਕਰਦੇ ਬਾਈ?
ਤੇ ਸਾਰਾ ਬਾਈ ਕੰਮ ਆਪਣਾ ਘਰੇ ਆਪਦਾ, ਜੋ ਇੰਜਨ ਗੇਅਰ 'ਚ ਕੋਈ ਕਮੀ ਪੇਸ਼ੀ ਲੱਗਦੀ ਹੈ, ਕੋਈ ਚੱਕੇ ਵਗੈਰਾ ਗਲੀਸ ਕਰਨੇ, ਕੋਈ ਬ੍ਰੇਕ ਘੱਟ ਆ ਜਾਂ ਕੋਈ ਵੀ ਯਾਰ ਹੱਥ ਫੇਰੀ ਹੁੰਦੀ ਹੈ, ਸਾਰਾ ਕੰਮ ਆਪਣਾ ਆਪਦਾ।
ਠੀਕ ਹੈ ਜੀ। ਠੀਕ ਹੈ ਬਾਈ।
ਜਿਹੜੇ ਟਰੈਕਟਰ ਆਪਣੇ ਬਾਈ ਇੱਕ ਗੱਲ ਹੋਰ ਆ ਵੀ ਐਡ ਪਾਉਣ ਤੋਂ ਪਹਿਲਾਂ ਜਿਹੜੀ ਗੱਲ ਮੇਨ ਆ ਵੀ ਜਿਹੜੇ ਟਰੈਕਟਰ ਆਪਣੇ ਤਿਆਰ ਹੁੰਦੇ ਆ ਆਪਦੇ ਹੱਥੀਂ ਧੋ ਸਵਾਰ ਕੇ, ਕੋਈ ਟਾਇਰ ਪੈਂਦੇ ਟਾਇਰ ਪਾਈਦੇ, ਕੋਈ ਪਾਲਸ਼ ਹੁੰਦੇ ਆ ਪਾਲਸ਼ ਕਰੀਦੇ ਆ, ਸਰਵਿਸਾਂ ਤੋਂ ਲੈ ਇੰਜਨ ਦੀਆਂ ਨਵੀਆਂ ਸਰਵਿਸਾਂ ਹੋਈਆਂ।
ਬਾਹਰੋਂ ਕੰਮ ਨਹੀਂ ਕਰਵਾਉਂਦੇ ਆਪਾਂ ਕਹਿ ਦਈਏ, ਕੱਲੀ ਸਰਵਿਸ ਨਹੀਂ, ਫਿਲਟਰ ਵੀ ਨਾਲ।
ਜਿਹੜਾ ਟਰੈਕਟਰ ਆਪਣਾ ਸਾਰਾ ਕੁਝ ਓਕੇ ਬਾਈ, ਜਿਹੜਾ ਟਰੈਕਟਰ ਬੰਦਾ ਕੋਈ ਕਹਦੇ ਵੀ ਮੈਨੂੰ ਮੂਹਰਲਾ ਚੱਕਾ ਖੋਲ ਦੇ, ਸੌਦਾ ਕਰਕੇ ਵੀ ਕਹਦੇ, ਸੌਦਾ ਕਰਕੇ ਟਰੈਕਟਰ ਫੇਰ ਤੋਰੇ ਘਰੋਂ। ਜੇ ਉਹ ਕਹਦੇ ਮੈਨੂੰ ਮੂਹਰਲਾ ਚੱਕਾ ਖੋਲ ਕੇ ਗਲੀਸ ਚੈੱਕ ਕਰਾ ਦੇ ਵੀ ਨਵਾਂ ਕਿ ਪੁਰਾਣਾ।
ਠੀਕ ਹੈ ਜੀ।
ਜੇ ਕੋਈ ਬੰਦਾ ਕਹਦੇ ਡੀਜ਼ਲ ਫਿਲਟਰ ਚੈੱਕ ਕਰਨੇ ਆ, ਮੈਂ ਪਾਨਾ ਦੇ ਦਾਂਗੇ 13 ਨੰਬਰ, ਤੇ ਉਹਨਾਂ ਕੇ ਜਿਹੜਾ ਮਰਜ਼ੀ ਗਲਾਸ ਖੋਲ ਲਾ, ਪੁਰਾਣੇ ਫਿਲਟਰ ਨਿਕਲਿਆ ਇੱਥੇ ਹੀ ਟਰੈਕਟਰ ਛੱਡ ਦੇ, ਸਾਈ ਲੈ ਲਾ ਉਹਦੀ।
ਉਹ ਵੀ ਕੱਢ ਕੇ ਦੇ ਦਿਓ। ਇੰਨੀ ਤਸੱਲੀ ਆ ਬਾਈ, 100%।
ਹਾਂ ਤੇ ਸਲਾਈਨਾਂ ਕੱਢ ਕੇ ਚੈੱਕ ਕਰ ਲੈ, ਗੇਅਰ ਦੇ ਤੇਲ ਤੋਂ ਲੈ ਤੇ ਇੰਜਨ ਦੇ ਤੇਲ ਤੋਂ ਲੈ।
ਠੀਕ ਹੈ ਜੀ। 100 ਨਹੀਂ ਕਹਿ ਸਕਦੇ, 1000%।
ਹਾਂ ਟੱਕਾਂ ਤੇ ਤੇਲ ਮਿਲੂਗਾ, ਟੱਕਾਂ ਤੇ।
ਠੀਕ ਹੈ, 1000% ਗਾਰੰਟੀ ਵਾਲੇ ਬਾਈ ਟਰੈਕਟਰ।
ਜੇ ਆਹ ਉਂਗਲ ਦੇ ਕਹਿਣਗੇ ਨਾ ਆਹ 2 ਨੰਬਰ ਤੇ ਏਜੰਸੀ ਨੇ ਟੱਕ ਦਿੱਤਾ, ਇੱਥੇ ਤੇਲ ਮਿਲੂਗਾ ਗੇਅਰ ਦਾ।
ਠੀਕ ਹੈ ਜੀ।
ਜਦੋਂ ਮਰਜ਼ੀ ਗਾਹਕ ਆ ਕੇ ਸਟਾਰਟ ਕਰਨ ਤੋਂ ਪਹਿਲਾਂ ਸਲਾਈ ਕੱਢ ਲੈ ਆਪਣੇ ਟਰੈਕਟਰ ਦੀ, ਸੈਲਫ ਫੇਰ ਮਾਰੇ, ਪਹਿਲੋਂ ਆ ਕੇ ਗੇਅਰ ਦੀ ਸਲਾਈ ਕੱਢ ਲੈ ਤੇ ਤੇਲ ਚੈੱਕ ਕਰ ਲਈ ਵੀ ਟੱਕਾਂ ਤੇ ਹੈਗਾ ਕਿ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਤੇਲ ਘੱਟ ਆ, ਲੀਟਰ 2 ਲੀਟਰ ਪਾਈ ਦਾ, ਜਮਾਂ ਕੰਪਨੀ ਦੇ ਟੱਕਾਂ ਤੇ ਤੇਲ ਕਰੀਦਾ।
ਠੀਕ ਹੈ ਬਾਈ ਜੀ।
ਜੇ ਬਾਈ ਤੇਲ ਹੀ ਹੈ ਨਹੀਂ ਤੇ ਗਾਂਹ ਟਰੈਕਟਰ ਅਗਲੇ ਨੇ ਜੋੜ ਲਿਆ ਜਾ ਕੇ ਤੇ ਮਾਂਜਿਆ ਗਿਆ, ਲਾਂਭਾ ਆਊਗਾ, ਕੀ ਫਾਇਦਾ ਉਹ ਚੀਜ਼ ਦਾ।
ਇਹ ਵੀ ਗੱਲ ਹੈ ਜੀ।
ਹਾਂ, ਆਪਣੇ ਕੋਲੇ ਬਈ ਪਹਿਲਾਂ ਆਪਣੇ ਕੋਲ ਆ ਗਏ ਫਾਰਮ ਟਰੱਕ 60।
ਠੀਕ ਹੈ ਜੀ। ਠੀਕ ਹੈ ਜੀ। ਲਓ ਬਈ, ਫਾਰਮ ਟਰੈਕ 60 ਤੋਂ ਵੀਡੀਓ ਸਟਾਰਟ ਕਰਦੇ ਆ।
ਹਾਂਜੀ, ਇਹ ਮਾਡਲ ਵੀਰੇ 2007 ਆ ਜੀ ਇਹ।
ਤੇ ਮਾਡਲ ਦੱਸੋ ਬਾਈ ਜੀ। ਠੀਕ ਹੈ ਜੀ।
2007 ਮਾਡਲ, ਪੰਜਾਬ ਨੰਬਰ ਆ ਵੀਰੇ।
ਤੇ ਰੰਗ ਪੇਂਟ ਬਾਈ ਜੀ?
ਰੰਗ ਪੇਂਟ ਰੀਨ ਵਾਲਾ ਵੀਰੇ ਸਾਰਾ, ਬੈਂਪਰ ਪੇਂਟ ਹੋਇਆ ਵਾ, ਛਤਰੀ ਦਾ ਕੱਪੜਾ ਲਵਾਇਆ ਆਪਾਂ ਇਹਦੇ।
ਠੀਕ ਹੈ ਜੀ। ਲੈ ਬਈ, ਛਤਰੀ ਦਾ ਕੱਪੜਾ, ਜਿਹੜੀ ਚੀਜ਼ ਦੀ ਲੋੜ ਆ ਕਹਿ ਲਈਏ ਨਾ ਆਪਾਂ।
ਠੀਕ ਆ, ਹਾਂ ਲੋਡ ਆ। ਤੇ ਟਾਇਰ ਬਾਈ ਆਪਾਂ ਨਵੇਂ ਪਾਏ ਆ ਅਪੋਲੋ ਕੰਪਨੀ ਦੇ, ਆ ਵੇਖ ਲਓ ਅਪੋਲੋ ਮਹਿੰਗੇ ਟਾਇਰ ਪਾਏ ਆ ਇਹ, ਜਿਹੜੇ ਉੱਚੀ ਗੁੱਡੀ ਵਾਲੇ ਹੁੰਦੇ ਅਪੋਲੋ 'ਚ।
ਠੀਕ ਹੈ ਬਾਈ ਜੀ। ਲੈ ਬਾਈ ਜੀ, ਫਰੰਟ ਤੋਂ ਤੁਸੀਂ ਦੇਖ ਸਕਦੇ। ਠੀਕ ਹੈ ਬਾਈ ਜੀ।
ਠੀਕ ਆ, ਹਾਂ ਪੂਰਾ ਬ੍ਰਾਂਡ।
ਕਹਿ ਲਈਏ ਬ੍ਰਾਂਡ। ਠੀਕ ਹੈ।
ਮਗਲੇ ਜੋੜੀ MRF ਦੀ ਆ।
ਲੈ ਬਈ, ਮੰਗ ਲਈ ਜੋੜੀ ਐਮਆਰ।
MRF ਦੀ ਜੋੜੀ ਮੰਨ ਕੇ ਚੱਲੋ ਵੀ 95 ਪੈਸੇ ਜੋੜੀ ਪਈ ਆ ਵੀਰੇ ਇਹ।
ਠੀਕ ਹੈ। ਲੈ ਬਈ।
MRF ਸ਼ਕਤੀ ਲਾਈਫ
ਠੀਕ ਹੈ ਜੀ। ਤੇ 13 ਦੇ ਟਾਇਰ ਆ ਨਾ ਬਾਈ ਜੀ?
13 ਦੇ ਟਾਇਰਾਂ ਵਾਲਾ ਤੇ ਹੁੱਕ ਕਿੱਲੀਆਂ ਵਾਲੀ, ਮਾੜੀ ਬੈਕ ਕੈਮਰਾ ਮਾਰ ਕੇ ਚੈੱਕ ਕਰਾ ਦੀ, ਕਿੱਲੀਆਂ ਵਾਲੀ ਹੁੱਕ ਵੱਡੀ ਲੱਗੀ ਵੀ ਆ।
ਠੀਕ ਹੈ। ਲੈ ਬਈ, ਕਿੱਲੇ ਵਾਲੀ ਹੁੱਕ ਆ ਜੀ, ਵੱਡੀ ਹੁੱਕ।
ਹਾਂ, ਡੰਡਾ ਫੱਟੀ ਨਗ ਸਾਰੇ ਪੂਰੇ ਆ, ਡੰਡਾ ਫੱਟੀ ਛਤਰੀ ਬੈਂਪਰ ਜੋ ਆ ਕੰਪਨੀ ਦੇ ਡੰਡੇ ਡੁੰਡੇ ਹੁੰਦੇ ਆ, ਸਾਰਾ ਕੁਝ ਨਾਲ ਦਾ ਉਵੇਂ ਹੀ ਆ, ਸਾਰਾ ਕੁਝ ਉਵੇਂ ਨਾਲ ਦਾ ਹੀ ਆ।
ਠੀਕ ਹੈ ਜੀ। ਤੇ ਨਾਲ ਹੀ ਪਿਆ ਗਾ ਤੱਕ। ਲੈ ਵੀ, ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਕੋਕਾ ਪੀਸ ਕਹਿ ਲਈਏ।
ਹਾਂ ਪੂਰਾ ਕੋਕਾ ਪੀਸਾ ਵੇਖ ਲਓ, ਵਿੱਚੋਂ ਵੀ ਚੈੱਕ ਕਰਾ ਦੇ, ਸ਼ੋ ਵਗੈਰਾ ਸਾਰਾ ਕੁਝ, ਬੈਟਰੀ ਬੂਟਰੀ ਜਿਵੇਂ ਏਜੰਸੀ ਨੇ ਕੰਪਨੀ ਨੇ ਬੈਟਰੀ ਦਿੱਤੀ ਆ ਉਵੇਂ ਟਰੈਕਟਰ ਦੇ ਸਿਰ ਤੇ ਬੈਟਰੀ ਪਈ ਆ, ਜੇ ਸਾਈਡ ਤੇ ਬਕਸਾ ਵੀ ਨਹੀਂ ਲੱਗਿਆ ਟਰੈਕਟਰ ਨੂੰ ਅਜੇ।
ਠੀਕ ਹੈ ਜੀ। ਬਕਸਾ ਵੀ ਨਹੀਂ ਲੱਗਿਆ ਹੈਗਾ।
ਹਾਂ, 7 ਮਾਡਲ ਪੂਰਾ ਨਵਾਂ ਟਰੈਕਟਰ ਹੈ।
ਠੀਕ ਹੈ। ਲੈ ਬਈ, ਕਈ ਇੱਥੋਂ ਲਾ ਕੇ ਬੈਟਰੀ ਉੱਥੇ ਲਾ ਦਿੰਦੇ ਨੇ ਨਾ ਬਈ।
ਹਾਂ, ਜੇ ਮੰਨ ਲਓ ਕਈ ਹੁੰਦੇ ਆ ਬੰਦੇ ਵੀ ਬਕਸਾ ਇੱਥੇ ਸਾਈਡ ਤੇ ਕਢਾ ਆਉਂਦੇ ਆ, ਇਹਦੀ ਅਜੇ ਉਹ ਛੇੜਖਾਨੀ ਵੀ ਨਹੀਂ ਹੋਈ ਅਜੇ, ਸਾਰਾ ਕੁਛ ਆ।
ਠੀਕ ਹੈ ਜੀ।
ਬੈਟਰੀ ਕੰਪਨੀ ਦੀ ਨਵੀਂ ਬੈਟਰੀ ਆਈ ਆ, ਇਹ ਉੱਤੇ ਆਈ ਪਈ ਹੈ, ਜਿਵੇਂ ਕੰਪਨੀ ਨੇ ਦਿੱਤਾ ਟਰੈਕਟਰ ਉਵੇਂ ਹੀ ਚਲਾਇਆ ਬੰਦੇ ਨੇ, ਉਵੇਂ ਹੀ ਪਿਆ ਚਲਾਇਆ ਇਹ।
ਠੀਕ ਹੈ ਜੀ। ਏਦਾਂ ਹੀ ਪਿਆ, ਉਵੇਂ ਹੀ ਪਿਆ ਹੈਗਾ। ਠੀਕ ਹੈ ਜੀ। ਤੇ ਲਓ ਵੀ, 7 ਮਾਡਲ ਹੈਗਾ ਤੇ ਪੰਜਾਬ ਨੰਬਰ ਹੈਗਾ, ਰਿਵਰਸ ਪੀਟੀਓ ਹੈਗਾ।
ਹਾਂ, 7 ਮਾਡਲ ਆ, ਰਿਵਰਸ PTO ਜੀ, ਇਹ ਰਿਵਰਸ PTO ਆ। ਤੇ ਟਾਇਰ ਚਾਰੇ ਟਰੈਕਟਰ ਦੇ ਨਵਿਆਂ 'ਚ ਹੀ ਪੈਂਦੇ ਆ, ਮੂਹਰਲੇ ਟਾਇਰ ਤਾਂ ਪਵਾਈ ਨਵੇਂ ਆ ਜਮਾਂ, ਮਗਲੇ ਟਾਇਰ 95 ਪੈਸੇ MRF ਦੇ, ਡਬਲ ਕਲੱਚ ਰਿਵਰਸ PTO ਆ।
ਠੀਕ ਹੈ ਬਾਈ, ਨਵੇਂ ਪਵਾਏ ਹੈਗੇ। ਠੀਕ ਹੈ ਜੀ।
ਠੀਕ ਆ, 13 ਦੇ ਟਾਇਰਾਂ ਦੇ ਵਿੱਚ ਆ ਵੀਰੇ ਟਰੈਕਟਰ ਇਹ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਡਿਮਾਂਡ ਆਪਣੀ ਹੈਗੀ ਆ ਵੀਰੇ ਟਰੈਕਟਰ ਦੀ ਇਹਦੀ 3,10,000 ਰੁਪਿਆ।
ਤੇ ਡਿਮਾਂਡ ਹੈਗੀ ਬਾਈ ਜੀ?
ਆ ਵੀ ਚੈੱਕ ਕਰਾ ਦੇ ਰੇਟ ਵੀ, 7 ਮਾਡਲ 3.10।
ਠੀਕ ਹੈ ਜੀ। ਤੇ ਮੌਕੇ ਤੇ ਬਾਈ ਜੀ?
ਮੌਕੇ ਤੇ ਬਾਈ ਜੇ ਕੋਈ ਤੁਹਾਡੀ ਵੀਡੀਓ ਵੇਖ ਕੇ ਆਊਗਾ, ਸਕਰੀਨਸ਼ਾਟ ਲੈ ਕੇ ਆਊਗਾ, 285 ਦਾ ਰੇਟ ਦੇ ਦਾਂਗੇ ਆਪਾਂ, 85,000 ਰੁਪਏ ਦਾ।
2,85,000। ਠੀਕ ਆ ਬਾਈ ਜੀ।
ਹਾਂ, ਜਾਣ ਦੀ ਆਪਾਂ ਵੇਖ ਲਾ ਵੀ ਕੋਈ 10,000 ਘਟੂਗਾ, ਕੋਈ 15 ਘਟੂਗਾ, ਆਪਾਂ ਸਿੱਧੀ ਆਫਰ ਹੀ ਦੇਤੀ।
ਤੇ 25,000 ਦੀ ਛੂਟ ਹੋ ਗਈ। ਠੀਕ ਆ ਬਾਈ ਜੀ।
ਹਾਂ, ਟਰੈਕਟਰ ਸੌਦਾ ਕਰ ਲੇ ਬੰਦਾ, 100 ਰੁਪਿਆ ਸਾਈ ਦੇ ਦੇ ਮੈਨੂੰ, ਸੌਦਾ ਤੋੜ ਲੈ ਮੇਰੇ ਨਾਲ।
ਤੇ ਬਾਕੀ
ਸੌਦਾ ਤੋੜ ਕੇ ਜੇ ਬੰਦਾ ਕਹੂ ਟਰੈਕਟਰ ਵਾਹੁਣਾ, ਇਹਦੀ ਇਕੱਲੇ ਦੀ ਗਾਰੰਟੀ ਨਹੀਂ, ਜਿਹੜਿਆਂ ਦੀ ਐਡ ਪਵਾਉਂਗਾ ਅੱਜ ਇਹੀ ਗਾਰੰਟੀ ਹੋਊਗੀ।
ਸਾਰਿਆਂ ਦੇ। ਠੀਕ ਹੈ ਜੀ। ਠੀਕ ਆ ਬਾਈ ਜੀ, 1000% ਗਰੰਟੀ ਵਾਲੇ।
ਵਾਲਾ ਵਾਲਾ ਫੇਰ ਪੇਮੈਂਟ ਕਰ ਦੇ, ਇਹ ਗਾਰੰਟੀ ਆ ਆਪਣੀ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਡੀਲੈਕਸ ਮਾਡਲ ਚ ਅਰਜਨ 605।
ਅਰਜਨ 605 ਜੀ 10 ਮਾਡਲ ਹੈ।
ਠੀਕ ਹੈ ਜੀ। ਮੈਨੂੰ ਲੱਗਦਾ ਇੱਕ ਗੱਲ ਆ ਨਾ ਬਾਈ, ਅਰਜਨ ਤੇ ਫਾਰਮ ਟਰੈਕ ਇਹ ਤਾਂ ਥੋੜੇ ਜ਼ਿਆਦਾ ਹੁੰਦੇ।
ਹਾਂ ਹਾਂ ਹਾਂ, ਮੇਨ ਆਪਣੇ ਕੋਲ ਟਰੈਕਟਰ ਇਹੀ ਹੁੰਦੇ ਆ ਵੱਧ ਜਾਣ ਦੀ।
ਠੀਕ ਆ।
ਹਾਂ
ਤੇ ਮੈਂ ਵੀ ਕਦੇ ਕਈ ਕਈ ਵਾਰ ਕਹਿ ਦਿੰਦਾ ਹੁੰਦਾ ਵੀ ਬਾਈ ਕੋਲੇ ਅੱਜ ਵੀ ਅਰਜਨ ਖੜਾ ਹੈਗਾ।
ਹਾਂ ਹਾਂ, ਖੜਾ ਹੈ ਅਰਜਨ ਤਾਂ ਆਪਣੇ ਕੋਲੇ ਵੀਰੇ, ਇਹ ਤਾਂ ਆਪਣੇ ਕੋਲੇ ਟਰੈਕਟਰ ਹਾਜ਼ਰ ਰਹਿੰਦੇ ਦੋਨੇ, ਫਾਰਮ ਟਰੈਕ 60 ਤੇ ਅਰਜਨ।
ਠੀਕ ਆ। ਠੀਕ ਆ, ਫਾਰਮ ਟਰੈਕ ਤੇ ਅਰਜਨ।
ਇਹ ਤਾਂ ਐ ਮੰਨ ਲਾ ਵੀ ਗਾਹਕ ਬਿਨਾਂ ਫੋਨ ਤੋਂ ਵੀ ਆ ਜੇ, ਖਾਲੀ ਨਹੀਂ ਮੁੜਨ ਦਿੰਦੇ ਆਪਾਂ ਗਾਹਕ ਨੂੰ।
ਠੀਕ ਆ ਬਾਈ।
ਤੇ
ਇਹਦੇ ਵੀ ਬਾਈ ਮੂਹਰਲੇ ਟਾਇਰ ਕੰਪਨੀ ਦੇ ਆ ਜੀ, ਅਪੋਲੋ ਕੰਪਨੀ ਦੇ ਆ।
ਠੀਕ ਹੈ ਜੀ। ਤੇ ਬੈਕ ਜੀ?
ਬੈਕ ਟਾਇਰ ਹੈਗਾ JK ਸੋਨਾ 1।
ਤੇ 16 ਦੇ?
ਹਾਂ, 16 ਦੇ ਟਾਇਰਾਂ 'ਚ 90 ਪੈਸੇ ਜੋੜੀ ਮਗਰਲੀ ਹੈ ਜੀ, 60 ਤੋਂ 65 ਪੈਸੇ ਟਾਇਰ ਮੂਹਰਲੇ ਆ।
ਠੀਕ ਹੈ ਜੀ। ਠੀਕ ਹੈ, ਮੈਟਿੰਗ ਵਗੈਰਾ ਹੋਈ ਹੋਈ ਹੈ ਨਾ ਬਾਈ?
ਤੇ ਸਾਰਾ ਕੁਝ ਹੋਇਆ ਵਾ, ਛਤਰੀ ਛੁਤਰੀ ਨੂੰ ਨਿਗਾਹ ਮਰਾ ਦੇ ਵੀ ਪੂਰੇ ਐ ਹੁੱਡ ਵਧੀਆ ਮੜਾਏ ਵੇ ਆ, ਜੀਪ ਵਾਲੇ ਹੁੱਡ ਲਵਾ ਕੇ ਕੱਪੜਾ, ਕੋਈ ਮਾੜਾ ਕੱਪੜਾ ਨਹੀਂ ਲਵਾਇਆ।
ਠੀਕ ਆ ਬਾਈ ਜੀ। ਠੀਕ ਹੈ ਬਾਈ।
ਪੰਜਾਬ ਨੰਬਰ ਆ ਬਾਈ ਜੀ।
ਪੰਜਾਬ ਨੰਬਰ ਆ PB 30 ਗਿੱਦੜਵਾ ਮੁਕਤਸਰ।
ਹਾਂ, PV 30, ਹਾਂਜੀ, ਮੁਕਤਸਰ ਸਾਹਿਬ ਦਾ ਜੀ। ਹਾਂ, ਮੁਕਤਸਰ ਸਾਹਿਬ ਦਾ ਜੀ। ਹਾਂਜੀ, ਸੈਂਟਰ ਗੇਅਰ ਦੇ ਨਾਲ ਆ ਵੀਰੇ, ਇੰਜਨ ਗੇਅਰ ਦਾ ਟਰੈਕਟਰ ਓਕੇ ਆ, ਸਰਵਿਸ ਵਗੈਰਾ ਇਹਦੀ ਵੀ ਨਵੀਂ ਹੋਈ ਵੀ ਆ।
ਠੀਕ ਆ ਬਾਈ, ਸੈਂਟਰ ਗੇਅਰ ਆ ਗਿਆ। ਠੀਕ ਹੈ ਜੀ। ਠੀਕ ਹੈ ਜੀ, ਸਿੰਗਲ ਡਿਸਟ੍ਰੀਬਿਊਟਰ ਹੈ ਬਾਈ ਇਹ?
ਹਾਂਜੀ ਹਾਂਜੀ, ਤੇ ਨਗ ਸਾਰੇ ਪੂਰੇ ਆ, ਪਾਵਰ ਸਟੀਅਰਿੰਗ, ਰਿਵਰਸ, ਸਪੀਡ ਗੋ, ਤੇਲ ਬ੍ਰੇਕ ਆ, ਫੁੱਲ ਟੌਪ ਮਾਡਲ ਆ ਗਿਆ 2010।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ? ਤੇ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਹੈ ਜੀ ਆਪ ਨੂੰ ਮੁੱਲ ਕਰਾਉਣ ਨੂੰ ਤਾਂ ਬੰਦਾ ਕੁਛ ਕਰਾ ਲੇ ਯਾਰ, ਮੁੱਲ ਤਾਂ ਮੈਂ ਇੱਥੋਂ ਭਣਾ ਦੀ ਇੱਥੇ 5000 ਘਟਾ ਲਾ ਦੇ ਚਾਹੇ ਵਧਾ ਲਾ, ਇੱਕੋ ਮੁੱਲ 365 ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ 3,65,000 ਦਾ ਬਾਈ ਕਹਿੰਦਾ।
ਹਾਂ, 65,000 ਦਾ ਟਰੈਕਟਰ ਦੇ ਦਾਂਗੇ। ਹਾਂ, ਮੁੱਲ ਕਰਾਉਣ ਨੂੰ ਕਿੰਨਾ ਕਰਾਈ ਚੱਲ।
ਬਾਕੀ ਬਾਈ ਨੇ ਮੁੱਲ ਜਿੰਨਾ ਮਰਜ਼ੀ ਕਰਵਾ ਲਓ ਬਾਈ ਕਹਿੰਦਾ।
ਹਾਂ, ਮੈਕੋ ਪੰਪ 'ਚ।
ਤੇ ਜੇ ਘਰੇ ਆਊਗਾ ਬਾਈ? ਮੈਕੋ ਪੰਪ ਚ।
ਹਾਂ, ਮੈਕੋ ਪੰਪ 'ਚ ਆ ਟਰੈਕਟਰ, ਇੰਜਨ ਗੇਅਰ ਦਾ ਓਕੇ ਆ ਜਮਾਂ, ਕਾਗਜ਼ਾਂ ਪੱਤਰਾਂ ਦਾ ਵੀ ਓਕੇ ਆ।
ਠੀਕ ਹੈ ਜੀ। ਤੇ ਠੀਕ ਹੈ, ਕਾਗਜ਼ ਪੱਤਰਾਂ ਦੀ ਵੀ 100% ਗਾਰੰਟੀ।
ਹਾਂ, ਗਰੰਟੀ ਆਪਣੀ ਕਾਗਜ਼ਾਂ ਪੱਤਰਾਂ ਦੀ ਵੀ ਵੀਰੇ।
ਠੀਕ ਹੈ ਜੀ। ਤੇ ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ, ਤੇਲ ਬ੍ਰੇਕ, ਰਿਵਰਸ ਵੀਡੀਓ।
ਠੀਕ ਹੈ ਜੀ।
ਹਾਂ,
ਤੇ ਅੱਗੇ ਬਾਈ ਫਾਰਮ ਟਰੈਕ 60 ਦਾ
ਫਾਰਮ ਟਰੈਕ 60 ਆਪਣੇ ਕੋਲ ਜੀ 2005 ਮਾਡਲ ਆ ਇਹ, 5।
2005 ਮਾਡਲ ਤੇ ਸੈਂਟਰ ਗੇਅਰ ਆ ਗਿਆ।
ਹਾਂ, ਸੈਂਟਰ ਗੇਅਰ ਆ ਵੀਰੇ,
ਤੇ ਮਗਰਾਟ ਮਰੂਟ ਬਾਈ ਸਾਹਿਬ ਤੇ ਆ ਜੀ
ਮਗਰਾੜ ਮਰੂੜ ਸਾਰਾ ਕੁਝ ਬੇਦ ਆ ਗਿਆ, 14 ਦੇ ਟਾਇਰਾਂ 'ਚ ਹੈ, 14 ਦੇ ਟਾਇਰਾਂ 'ਚ ਪੀਟਕੋ ਰਿਵਰਸ।
14 ਦੇ ਟਾਇਰਾਂ ਤੇ। ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ?
ਟਾਇਰ ਮੰਨ ਕੇ ਚੱਲੋ ਜੀ 85 ਪੈਸੇ ਖਰੀ ਆ ਜੋੜੀ ਪੂਰੀ, ਤੇ ਮੂਹਰਲੇ ਟਾਇਰ ਵੀ ਇੰਨੀ ਹੈ, 85 ਤੋਂ 90 ਪੈਸੇ ਟਾਇਰ ਮੂਹਰਲੇ ਆ।
ਠੀਕ ਹੈ ਜੀ। ਠੀਕ ਹੈ, ਮੂਰਲੇ ਤਾਂ ਨਵੇਂ ਵਾਂਗੂ ਆ, ਦੇਖੀ ਜਿਵੇਂ ਆ ਥੋੜੇ।
ਹਾਂ, ਨਵੇਂ ਵਾਂਗੂ ਹੀ, ਪਰ ਆਪਾਂ ਫੇਰ ਵੀ ਜਾਂਦੇ ਤੂੰ 90 ਪੈਸੇ ਮੰਨ ਕੇ ਚੱਲ, ਕੋਈ ਚੱਕਰ ਨਹੀਂਗਾ।
ਠੀਕ ਹੈ ਬਾਈ ਜੀ।
ਇਹ ਕੰਪਨੀ, ਹਾਂ, ਪੰਜਾਬ ਨੰਬਰ ਆ ਗਿਆ, ਇੰਜਨ ਗੇਅਰ ਦਾ ਟਰੈਕਟਰ ਸਹੀ ਆ, ਓਕੇ ਆ ਜਮਾਂ।
ਤੇ ਸੰਗਰੂਰ ਦਾ ਨੰਬਰ ਹੈ ਨਾ ਜੀ? ਠੀਕ ਹੈ ਜੀ। ਤੇ
ਠੀਕ ਆ ਵੀਰੇ। ਇਹ ਟਰੈਕਟਰਾਂ ਦੇ ਨਾ ਜਿਵੇਂ ਆ ਕਟਾਈ ਇੱਕ ਸਾਈਡ ਕੰਪਨੀ ਚੋਂ ਆਉਂਦੀ ਆ, ਇਹ ਕੰਪਨੀ ਦਾ ਸਟੀਅਰਿੰਗ ਹੀ ਹੈ ਇਹਦੇ ਆਏ, ਇਹ ਪਾਵਰ ਅੰਗੂਰ ਵਾਲਾ ਟਰੈਕਟਰ।
ਹਾਂਜੀ। ਠੀਕ ਹੈ ਬਾਈ ਜੀ।
ਜੇ ਬੰਦਾ ਚਲਾਊ ਆਵੇ, ਵੀਲ ਵੀ ਦੂਜਾ ਲੱਗਾ, ਜੇ ਬੰਦਾ ਚਲਾਊ ਅਗਲਾ ਕਹੂ ਯਾਰ ਪਾਵਰ ਆ ਟਰੈਕਟਰ ਇਹ ਇੰਨਾ ਵਾਲਾ।
ਪਾਵਰ ਵਾਂਗੂ ਐਨਆਰ ਵਾਲਾ ਗਾ।
ਹਾਂ, 18,000 ਰੁਪਏ ਦੇ ਬੰਦੇ ਦੇ ਪਲੇਟਫਾਰਮ ਲਵਾਏ ਆ, ਵੱਡੇ ਵੱਡੇ ਪਲੇਟਫਾਰਮਾਂ 'ਚ ਆ ਗਏ।
ਠੀਕ ਹੈ। ਠੀਕ ਹੈ। ਲੈ ਵੱਡੇ ਖੁੱਲੇ ਪਲੇਟਫਾਰਮ ਕਹਿੰਦੇ ਨੇ ਨਾ ਆਪਾਂ ਜਿਹਨੂੰ।
ਹਾਂ, ਵੱਡੇ ਪਲੇਟਫਾਰਮਾਂ 'ਚ ਟਰੈਕਟਰ ਆ ਇਹ।
ਠੀਕ ਹੈ, ਮੈਟਿੰਗ ਮੂਟਿੰਗ ਵਗੈਰਾ ਕਰੀ ਹੋਈ ਆ।
ਹਾਂ, ਨਾਗ ਇਹਦੇ ਨਾਲ ਵੀ ਸਾਰੇ ਪੂਰੇ ਮਿਲਣਗੇ।
ਠੀਕ ਹੈ। ਲੈ ਵੀ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦੇਣਾ, ਟਰੈਕਟਰ ਪੂਰਾ ਸਾਫ ਹੈ।
ਹਾਂ, ਨਾਗ ਡੰਡਾ ਫੱਟੀ ਛਤਰੀ ਸਭ ਕੁਝ ਤੁਹਾਨੂੰ ਜਿਵੇਂ ਹੈਗਾ, ਨਾਗ ਨੂੰ ਫੱਟੀ ਫੁੱਟੀ ਪੂਰੀ ਹੈਵੀ ਐਂ ਮਿਲੂਗਾ ਸਮਾਨ ਇਹ।
ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
2005 ਪੰਜਾਬ ਨੰਬਰ, ਇੰਜਨ ਗੇਅਰ ਦਾ ਪੂਰਾ ਰੁਪਈਆ ਟਰੈਕਟਰ ਸਹੀ ਜਮਾ।
ਠੀਕ ਹੈ ਜੀ।
ਹਾਂ, ਡਿਮਾਂਡ ਇਹਦੀ ਹੈਗੀ ਜੀ ਆਪਣੀ 2,65,000 ਰੁਪਈਆ, 2.65 ਮੁੱਲ ਆ, ਕੋਈ ਗੱਲ ਨਹੀਂ, ਮੌਕੇ ਤੇ ਜਿੰਨਾ ਵੀ ਸੰਨ ਰਲਦਾ ਹੋਇਆ ਗਾਹਕ ਪੱਕੇ ਰੁਪਈਏ ਲਾ ਦੇ ਟਰੈਕਟਰ ਲੈ ਜੇ, ਕੋਈ ਗੱਲ ਨਹੀਂ।
ਤੇ ਡਿਮਾਂਡ ਬਾਈ ਜੀ? ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ, ਪੁਰਾਣਾ ਟਰੈਕਟਰ ਕੱਟ ਵੀ ਲੈਂਦੇ ਹੋ?
ਹਾਂ, ਕੱਟ ਲੈਂਦੇ ਆ ਵੀਰੇ, ਜੇ ਕਿਸੇ ਨੇ ਕਟਾਉਣਾ ਹੋਵੇ ਟਰੈਕਟਰ ਕੋਈ ਹੋਵੇ, ਕਾਗਜ਼ਾਂ ਦਾ ਸਹੀ ਹੋਵੇ ਟਰੈਕਟਰ, ਕਾਗਜ਼ਾਂ ਦਾ ਸਹੀ ਕੱਟਣਾ ਆਪਾਂ, ਕਾਗਜ਼ਾਂ ਦਾ ਮਾੜਾ ਟਰੈਕਟਰ ਨਹੀਂ ਕੱਟਦੇਗੇ।
ਠੀਕ ਹੈ ਜੀ। ਠੀਕ ਹੈ। ਜੇ ਸਿੱਧਾ ਵੇਚਣਾ ਹੋਵੇ ਤੁਹਾਨੂੰ?
ਤੇ ਟਰੈਕਟਰ ਸਿੱਧਾ ਵੇਚਣਾ ਹੋਵੇ ਸਿੱਧਾ ਵੀ ਲੈ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ ਜੀ।
ਹਾਂ, ਮੋਬਾਈਲ ਨੰਬਰ ਜੇ ਆਪਾਂ ਨੂੰ ਇਹ ਤਿੰਨੇ ਟਰੈਕਟਰਾਂ ਦੀ ਜਿਹੜੀ ਆਪਣੀ ਐਡ ਪਾਈ ਹੈ ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਕਿਸੇ ਵੀਰ ਨੇ, ਜਾਂ ਕੋਈ ਮੰਨ ਲਾ ਫੋਟੋਆਂ ਮੰਗਾਉਣੀਆਂ ਹੋਣ ਆਪਣੇ ਤੋਂ ਹੋਰ ਤਿੰਨਾਂ ਟਰੈਕਟਰਾਂ ਦੀਆਂ ਜਿਨ੍ਹਾਂ ਦੀ ਐਡ ਪਾਈ ਅੱਜ ਆਪਾਂ ਮੰਡੀ ਤੇ, ਤੇ 94175 81582 ਤੇ ਆਪਣੇ ਨਾਲ ਸੰਪਰਕ ਕਰ ਸਕਦਾ ਵੀਰ ਕੋਈ।
ਤੇ ਮੋਬਾਈਲ ਨੰਬਰ ਹੈਗਾ ਬਾਈ ਜੀ? ਠੀਕ ਹੈ ਜੀ, ਇਹ WhatsApp number ਹੈ।
ਹਾਂ, ਇਹ WhatsApp number ਹੈ 94175 81582।
ਇਸ 782।
ਇਹ ਨੰਬਰਾਂ ਤੇ ਆਪਣੇ ਨਾਲ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ ਤਾਂ ਉਹ ਗੱਲਬਾਤ ਕਰ ਸਕਦੇ ਆ।
ਠੀਕ ਹੈ,
ਪਿੰਡ ਸੁਖਾਨੰਦ ਭਾਈ ਭਗਤੇ ਕੋਲੇ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਗੋਬਿੰਦ ਜੀ, ਬਹੁਤ ਬਹੁਤ ਧੰਨਵਾਦ।
ਹਾਂ ਠੀਕ ਆ ਵੀਰੇ, ਠੀਕ ਹੈ, ਠੀਕ ਆ ਭਰਾ।
ਤੇ ਲਓ ਬਾਈ ਜੀ, ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।